ਮੈਂ ਜਗਸੀਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਸੰਗਠਨ। ਸਾਡੇ ਇਹ ਪਿੰਡ ਫਾਜ਼ਿਲਕਾ ਦੇ ਜ਼ਿਲ੍ਹੇ ਦੇ ਵਿੱਚ ਪਿੰਡ ਪਾਕਾਂ ਦਾ ਗੁਰਭਜਨ ਸਿੰਘ ਜੀ, ਜਿਨ੍ਹਾਂ ਦੀ ਬੇਟੀ ਸੀਗੀ, ਉਹਨਾਂ ਨੂੰ ਉਹਨਾਂ ਦੇ ਨਾਲ ਇੱਕ ਵੱਡਾ ਫਰਾਡ ਕੀਤਾ ਗਿਆ ਇੱਕ ਟਰੈਵਲ ਏਜੰਟ ਨੇ। ਤੇ ਕੀ ਨਾਂ ਟਰੈਵਲ ਏਜੰਟ ਦਾ? ਉਹ ਪਾ ਲਿਆ ਉਹ ਪਾ ਲਿਆ ਉਹ ਵਾਲਿਆਂ ਨੇ ਇੱਕ ਵੱਡਾ ਫਰਾਡ ਕੀਤਾ ਕਿ ਉਹ ਬੱਚੀ ਦਾ ਵੀਜ਼ਾ ਲੈ ਲਿਆ। ਵੀਜ਼ੇ ਤੇ ਲੈਣ ਤੋਂ ਪਹਿਲੇ ਇੱਕ ਸਾਡੇ ਨਾਲ ਐਗਰੀਮੈਂਟ ਕੀਤਾ ਸੀਗਾ ਕਿ ਇਹ ਜਿਹੜਾ ਵੀਜ਼ਾ ਹੈ, ਤੁਹਾਨੂੰ ਉੱਥੇ ਜਿਹੜੀ ਇੱਕ ਕੰਪਨੀ ਹੈ, ਉਹ ਕੰਪਨੀ ਦੇ ਵਿੱਚ ਵਿਸ਼ੇਸ਼ ਤੌਰ ਤੇ ਨੌਕਰੀ ਦਿੱਤੀ ਜਾਊਗੀ, ਜਿਹਦੀ ਤੁਹਾਨੂੰ ਇਨਕਮ ਘੱਟੋ ਘੱਟ ਬਾਈ ਲੱਖ ਰੁਪਈਆ ਸਾਲ ਦੀ ਇਨਕਮ ਹੋਊਗੀ। ਉਹ ਜਿਹੜਾ ਵੱਡਾ ਫਰਾਡ ਸੀਗਾ। ਜਦੋਂ ਉੱਥੇ ਬੱਚੀ ਪਹੁੰਚੀ, ਵੀਜ਼ਾ ਆ ਗਿਆ, ਉੱਥੋਂ ਜਿਹੜੀ ਉਹਨਾਂ ਨੇ ਜਾਲੀ ਆਫਰ ਲਿਆ, ਉਹ ਆਫਰ ਲੈਟਰ ਦੇ ਦਿੰਦਾ ਉੱਥੋਂ ਦੀ ਸਰਕਾਰ ਵੱਲੋਂ ਨਾਲ ਰਲ ਕੇ ਤੇ ਕਿਵੇਂ ਵੀ ਕਰਕੇ ਉਹ ਦਿੰਦਾ ਹੈ। ਉਹ ਜਿਹੜੀ ਆਫਰ ਲੈਟਰ ਸੀਗੀ, ਆਫਰ ਲੈਟਰ ਦੇ ਵਿੱਚ ਇਹ ਗੱਲ ਲਿਖੀ ਗਈ ਵੀ ਅਸੀਂ ਇੱਥੇ ਜਿਹੜਾ ਇਹਨੂੰ ਸੱਦਣ ਵਾਸਤੇ ਤੇ ਇਹਦੀ ਜਿਹੜੀ ਜੋਬ ਕਾਰਡ ਦਾ ਪ੍ਰਬੰਧ ਕਰਾਂਗੇ। ਉਹ ਇਹਨਾਂ ਨੇ ਨਹੀਂ ਕੀਤਾ। ਅਸੀਂ ਜਦੋਂ ਬੱਚੀ ਨਾਲ ਲਗਾਤਾਰ ਸੰਪਰਕ ਰਿਹਾ, ਬੱਚੀ ਨੇ ਇਹ ਗੱਲ ਕਹੀ ਵੀ ਮੈਨੂੰ ਇੱਥੇ ਨੌਕਰੀ ਕਰਨ ਦੀ ਇਜਾਜ਼ਤ ਨਹੀਂ ਇਸ ਸਰਕਾਰ ਵੱਲੋਂ, ਕਿਉਂਕਿ ਜਿਹੜੀ ਇਹ ਨੌਕਰੀ ਏ, ਇੱਥੇ ਜਿਹੜੇ ਅ, ਆਉਂਦੇ ਨੇ, ਅ, ਜਿਨ੍ਹਾਂ ਦੇ ਨਾਲ ਪਰਮ ਵਰਕ ਪਰਮਿਟ ਹੁੰਦਾ ਹੈ, ਉਹਨਾਂ ਦਾ ਬਕਾਇਦਾ ਕੰਪਨੀ ਦੇ ਵਿੱਚ ਨਾਂ ਹੁੰਦਾ ਹੈ ਵੀ ਇਹਦੇ ਕੋਲ, ਇਸ ਬੱਚੇ ਕੋਲ ਆਹ ਹੁਨਰ ਏ ਉਹਦੀ, ਅ, ਜਿਵੇਂ ਉਹਨੇ ਸਾਡੀ ਬੱਚੀ ਨੇ ਨੈਨੋ ਅ, ਹੁਨਰ ਸੀ ਉਹਦੇ ਕੋਲ, ਉਹਨੂੰ ਉਹ ਨੈਨੋ ਹੁਨਰ ਦੇ ਵਿੱਚ, ਨੈਣੀ, ਸੌਰੀ, ਨੈਣੀ ਕੋਰਸ ਨੈਣੀ ਕੋਰਸ ਜਿਹੜਾ ਸੀ ਉਹਨੇ ਕੀਤਾ ਸੀ ਬੱਚੀ ਨੇ, ਉਹਨੂੰ ਉਹਦੀ ਜੋਬ ਮਿਲਣੀ ਸੀ, ਨੌਕਰੀ ਮਿਲਣੀ ਸੀ। ਪਰ ਉਹ ਜਿਹੜੀ ਕੰਪਨੀ ਉਹਨਾਂ ਨੇ ਆਫਰ ਲੈਟਰ ਵਿੱਚ ਲਿਖੀ ਸੀ, ਉਹ ਕੰਪਨੀ ਨਹੀਂ ਉੱਥੇ ਸੀਗੀ, ਕੰਮ ਹੀ ਨਹੀਂ ਕਰਦੀ ਉਹ ਕੰਪਨੀ। ਉਹ ਕਿਹੜੇ ਕੰਪ- ਉਹ ਕਿ ਬੱਚਾ ਕਿਹੜੀ ਕੰਪਨੀ ਵਿੱਚ ਜਾ ਕੇ ਕੰਮ ਕਰੇ? ਸੋ ਇਸ ਕਰਕੇ ਅਸੀਂ ਇਹਨਾਂ ਨਾਲ ਜਦੋਂ ਤਾਲਮੇਲ ਕੀਤਾ, ਪਰਿਵਾਰ ਲਗਾਤਾਰ ਇਹਨਾਂ ਨਾਲ ਮਗਰ ਸਾਲ ਲੱਗਾ ਰਿਹਾ ਵੀ ਸਾਡੇ ਬੱਚੇ ਨੂੰ ਨੌਕਰੀ ਨਹੀਂ ਮਿਲਦੀ। ਇੱਕ ਸਾਲ ਤੇ ਤਿੰਨਾਂ ਮਹੀਨਿਆਂ ਬਾਅਦ ਸਾਡੀ ਬੱਚੀ ਜਿਹੜੀ ਵਾਪਸ ਸਾਨੂੰ ਅ, ਉਹਨੂੰ ਮੰਗਾਉਣਾ ਪਿਆ ਮਜਬੂਰਨ ਵੀ।
ਕਿੰਨੇ ਸਮੇਂ ਪਹਿਲੇ ਜਿਹੜਾ ਤੁਸੀਂ ਬੇਟੀ ਨੂੰ ਬਾਹਰ ਭੇਜਿਆ ਸੀ?
ਉਹ ਇਹ ਇਹ ਉਹ ਤੇਈ ਡੇਢ ਸਾਲ, ਇੱਕ ਸਾਲ ਤੇ ਤਿੰਨ ਮਹੀਨੇ ਹੋ ਗਏ ਨੇ, ਹੁਣ ਉਹਨੂੰ ਵਾਪਸ ਆ ਆ- ਆ ਗਈ ਉਹ।
ਇੱਕ ਸਾਲ, ਇੱਕ ਸਾਲ, ਇੱਕ ਸਾਲ ਤਿੰਨ ਮਹੀਨੇ।
ਇਹ ਤੋਂ ਡੇਢ ਸਾਲ ਪਹਿਲੋਂ ਬੱਚੀ ਜਿਹੜੀ ਉੱਥੇ ਇੰਗਲੈਂਡ ਵਿੱਚ ਗਈ ਸੀਗੀ।
ਕਿੰਨੇ ਪੈਸੇ ਟੋਟਲ ਦਿੱਤੇ ਸੀਗੇ?
ਅਸੀਂ ਇਹਨਾਂ ਨੂੰ ਬਾਈ ਲੱਖ ਤੇ ਪੱਚੀ ਹਜ਼ਾਰ ਰੁਪਈਆ, ਤੇਈ ਤੇਈ ਪੱਚੀ, ਸੌਰੀ, ਤੇਈ ਪੱਚੀ।
ਤੇ ਕੁਝ ਵਾਪਸ ਦਿੱਤਾ ਹਾਲ ਤਾਂ ਕੋਈ ਗੱਲਬਾਤ ਹੋਈ?
ਨਹੀਂ, ਵਾਪਸ ਕਾਹਦਾ ਦਿੱਤਾ ਇਹਨਾਂ ਨੇ? ਸਾਡੀ ਤਾਂ ਗੱਲ ਸੁਣਨ ਨੂੰ ਤਿਆਰ ਨਹੀਂਗਾ। ਅੱਜ ਇੱਥੇ ਜਦੋਂ ਅਸੀਂ ਪਹੁੰਚੇ ਹਾਂ, ਪਿੱਛੇ ਪਿੱਛੇ ਅਸੀਂ ਜਿਹੜਾ ਵੇਖੋ, ਅਸੀਂ ਸਟੈਪ ਬਾਈ ਸਟੈਪ ਕੰਮ ਕਰਦੇ ਹਾਂ। ਅਸੀਂ ਇਹ ਜਦੋਂ ਇੱਥੇ ਪਹਿਲੋਂ ਆ- ਇਹ ਪਰਿਵਾਰ ਆਇਆ, ਫਿਰ ਉਹ ਸਾਡੀ ਜਥੇਬੰਦੀ ਦਾ ਹਿੱਸਾ ਸੀਗਾ, ਸਾਡੇ ਉਹ ਇਕਾਈ ਦਾ ਪ੍ਰਧਾਨ ਹੈ ਪਿੰਡ ਪਾਕਾਂ ਦਾ। ਫਿਰ ਉਹਨੇ ਸਾਡੇ ਨਾਲ ਸੰਪਰਕ ਕੀਤਾ, ਸਾਡੀ ਜ਼ਿਲ੍ਹਾ ਟੀਮ ਆਈ। ਜ਼ਿਲ੍ਹਾ ਟੀਮ ਆਣ ਕੇ ਇਹਨਾਂ ਨਾਲ ਸੰਪਰਕ ਕਰਕੇ ਇਹਨੂੰ ਮਿਲੀ ਵੀ ਤੂੰ ਭਾਈ ਇਹਨਾਂ ਦਾ ਜਿਹੜਾ ਬਣਦਾ ਮੁਆਵਜ਼ਾ ਵਾਪਸ ਕਰ, ਕਿਉਂਕਿ ਬੱਚੀ ਦੇ ਉੱਤੇ ਹਾਲਾਤ ਮਾੜੇ ਨੇ, ਸਾਨੂੰ ਬੱਚੀ ਵਾਪਸ ਮੰਗਾਉਣੀ ਪੈਗੀ, ਜਾਂ ਸਾਡੀ ਬੱਚੀ ਦਾ ਪ੍ਰਬੰਧ ਕਰ, ਜਾਂ ਉੱਥੇ ਕੰਮ ਲਵਾ।
ਜਾਂ ਕੰਮ ਕਰਵਾ ਲਵਾ, ਕੰਮ ਲਵਾ।
ਆਂਦਾ ਵੀ ਮੈਂ ਦਸ ਲੱਖ ਰੁਪਈਆ ਮੈਨੂੰ ਹੋਰ ਦਿਓ।
ਜਦੋਂ ਅਸੀਂ ਆਂਹਦਾ ਦਸ ਲੱਖ ਰੁਪਈਆ ਹੋਰ ਦਿਓ, ਅਸੀਂ ਆਖਿਆ ਦਸ ਲੱਖ ਤੈਨੂੰ ਕਿਸ ਬੇਸ ਤੇ ਦੇਈਏ ਵੀ ਜਦੋਂ ਬ- ਬੱਚੀ ਦੇ ਕੋਲ ਨੌਕਰੀ ਨਹੀਂ ਗੀ, ਕੋਈ ਉਹਦੇ ਕੋਲ ਕਾਗਜ਼ ਨਹੀਂ, ਪ੍ਰੂਫ ਨਹੀਂਗਾ, ਅਸੀਂ ਦਸ ਲੱਖ ਤੈਨੂੰ ਕਾਹਦਾ ਦੇਈਏ?
ਤੇ ਜਦੋਂ ਜਾਣ ਤੋਂ ਪਹਿਲੇ ਤੁਸੀਂ ਇਹ ਸਾਰੀਆਂ ਚੀਜ਼ਾਂ ਕਲੀਅਰ ਨਹੀਂ ਕੀਤੀਆਂ ਸੀ?
ਸਾਡੇ ਕੋਲ ਪ੍ਰੂਫ ਹੈ ਜੀ, ਸਾਡੇ ਕੋਲ ਸਬੂਤ ਹੈ, ਇੱਥੇ ਸਾਡੇ ਕੋਲ ਕਾਗਜ਼ ਨੇ।
ਲੈਟਰ ਹੈਗਾ ਜੀ।
ਸਾਡੇ ਹਾਂ, ਰਿਟਰਨ ਚ ਹੈ ਵੀ ਸਾਡੀ ਬੱਚੀ ਨੂੰ ਇੰਨੀ ਜੋਬ ਮਿਲੂਗੀ, ਨੌਕਰੀ।
ਰਿਟਰਨ ਦੇ ਵਿੱਚ ਇਹ ਚੀਜ਼ਾਂ ਹੈਗੀਆਂ?
ਆ ਆ ਤੁਹਾਨੂੰ ਵਿਖਾ ਦੇਣੇ, ਆ ਬਕਾਇਦਾ ਲਿਖਿਆ ਸੀਗਾ, ਆ ਆਫਰ ਲੈਟਰ, ਇਹ ਆਫਰ ਲੈਟਰ ਦੇ ਵਿੱਚ ਬਕਾਇਦਾ ਲਿਖਿਆ ਹੈ ਵੀ ਇਹਨੂੰ ਇਹ ਸਾਲ ਦੀ ਜਿਹੜੀ ਇਹ ਬਾਈ ਲੱਖ ਰੁਪਈਆ ਇਨਕਮ ਆਊਗੀ। ਵੇਖੋ, ਸਾਡੇ ਬੱਚੇ ਜਾਂ ਸਾਡਾ ਸਮਾਜ ਜਾਂ ਸਾਡਾ ਪੰਜਾਬ ਅੱਜ ਬੇਰੁਜ਼ਗਾਰੀ ਹੋਣ ਕਾਰਨ ਸਾਡੇ ਬੱਚੇ ਇਸ ਗੱਲ ਨੂੰ ਚਾਹੁੰਦੇ ਨੇ ਵੀ ਸਾਡਾ ਵੀਹ ਬਾਈ ਲੱਖ ਰੁਪਈਆ ਸਾਲ ਦੀ ਇਨਕਮ ਹੋਵੇ, ਅਸੀਂ ਉੱਥੇ ਜਾ ਕੇ ਕੰਮ ਕਰੀਏ। ਪਰ ਨਹੀਂ, ਆ ਜਿਹੜੇ ਇੱਥੇ ਟਰੈਵਲ ਏਜੰਟ ਵੇਖੋ ਕਿੱਡੀਆਂ ਵੱਡੀਆਂ ਲਾਈਨਾਂ ਬਣਾ ਕੇ ਬੈਠੇ ਹੋਏ ਨੇ, ਫਰਾਡ ਕਰਦੇ ਨੇ ਬੱਚਿਆਂ ਨਾਲ। ਬੱਚੇ ਦਾ ਹੁਨਰ ਨਹੀਂ ਵੇਖਦੇ, ਬੱਚੇ ਦੀ ਐਜੂਕੇਸ਼ਨ ਨਹੀਂ ਵੇਖਦੇ, ਕੱਲਾ ਜਹਾਜ਼ ਹੀ ਵੇਖਦੇ ਨੇ ਵੀ ਅਸੀਂ ਇਹ ਬੱਚੇ ਨੂੰ ਜਹਾਜ਼ ਤੇ ਚੜਾਉਣਾ। ਅੱਗੋਂ ਆਉਣ ਅੱਗੇ ਅਗਲੇ ਜਿਹੜੇ ਮੁਲਕ ਨੇ ਉਹ ਹੁਨਰ ਵੇਖਦੇ ਨੇ, ਬੱਚੇ ਦੀ ਕੁਆਲੀਫਿਕੇਸ਼ਨ ਵੇਖਦੇ ਨੇ ਵੀ ਇਹ ਬੱਚੇ ਕੁਛ ਕਰਨ ਜੋਗਾ ਹੈ ਕਿ ਨਹੀਂ ਹੈ, ਜਾਂ ਇਹਨੂੰ ਅਸੀਂ ਨੋ ਕੰਮ ਦੇਣਾ ਕਿ ਨਹੀਂ ਦੇਣਾ। ਇਹ ਗੱਲਾਂ ਇਹਨਾਂ ਨੇ ਸਾਬਤ ਕੀਤੀਆਂ ਨਹੀਂ ਗੀਆਂ।
ਉਸ ਤੋਂ ਬਾਅਦ ਤੁਸੀਂ ਇਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ?
ਅਸੀਂ ਸਾਡੀ ਜਿਵੇਂ ਤੁਹਾਨੂੰ ਦੱਸ ਰਹੇ, ਜ਼ਿਲ੍ਹਾ ਟੀਮ ਆਈ ਹੈ, ਜ਼ਿਲ੍ਹਾ ਟੀਮ ਨੇ ਗੱਲਬਾਤ ਕੀਤੀ ਹੈ। ਆਂਦਾ ਆਂਦਾ ਵੀ ਮੈਂ ਜਾਂ ਤੁਹਾਨੂੰ ਪੈਸੇ ਮੋੜਾਂਗਾ ਪੈਸੇ ਮੋੜਾਂਗਾ ਜਾਂ ਤੁਹਾਡੀ ਗੱਲ ਤੁਹਾਡੀ ਬੱਚੀ ਨੂੰ ਨੌਕਰੀ ਲਵਾਵਾਂਗਾ। ਨਾ ਤਾਂ ਪੈਸੇ ਮੋੜੇ, ਨਾ ਸਾਡੀ ਬੱਚੀ ਨੂੰ ਨੌਕਰੀ ਲਵਾਇਆ।
ਤੇ ਇਸ ਤੋਂ ਬਾਅਦ ਤੁਸੀਂ ਕੋਈ ਪੁਲਿਸ ਦੀ ਸ਼ਿਕਾਇਤ ਦਿੱਤੀ?
ਹੁਣ ਤੁਸੀਂ ਪੁਲਿਸ ਇੱਥੇ ਬੁਲਾਈ ਹੈ ਤੇ ਹੁਣ ਕੀ ਕਹਿੰਦੇ ਪੁਲਿਸ?
ਅਸੀਂ ਇੱਥੇ ਆਣ ਕੇ ਉਹਦੇ ਬੂਹੇ ਅੱਗੇ ਬੈਠੇ ਆ। ਸਾਨੂੰ ਜਦੋਂ ਅਸੀਂ ਉਹਦੇ ਨਾਲ ਸੰਪਰਕ ਕੀਤਾ, ਲਗਾਤਾਰ ਉਹਦੇ ਨਾਲ ਨੰਬਰ ਮਿਲਾਏ ਨੇ, ਜਿੰਨੇ ਨੰਬਰ ਲਾਉਣੇ ਉਹ ਨੰਬਰ ਬੰਦ ਆਉਂਦੇ ਸੀਗੇ। ਜੇ ਇੱਕ ਨੰਬਰ ਚੱਲਦਾ, ਉਹ ਨੰਬਰ ਚੱਕ ਨਹੀਂ ਰਿਹਾ। ਇੱਧਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਆਖਿਆ ਤੁਸੀਂ ਵੀ ਲਾਓ, ਸਾਡੇ ਵੀ ਸਾਰੇ ਆਗੂਆਂ ਨੇ ਲਾਏ ਨੇ ਨੰਬਰ, ਨਹੀਂ ਉਹਨੇ ਚੱਕਿਆ, ਸਾਡੇ ਨਾਲ ਤਾਲਮੇਲ ਨਹੀਂ। ਜਿਹੜਾ ਇੱਥੇ ਅਸੀਂ ਪਤਾ ਕੀਤਾ ਹੈ, ਉਹ ਆਂਹਦੇ ਵੀ ਜਿਹੜਾ ਉਹਦਾ ਦਫ਼ਤਰ ਸੀਗਾ, ਉਹ ਦਫ਼ਤਰ ਇੱਥੋਂ ਬੰਦ ਕਰਕੇ ਦੋ ਮਹੀਨਿਆਂ ਤੋਂ ਫਰਾਰ ਹੈ। ਦਫ਼ਤਰ ਬੰਦ ਕਰਕੇ ਇੱਥੋਂ ਫਰਾਰ ਏ। ਜਿਹੜੇ ਬੱਚਿਆਂ ਨਾਲ ਉਹ ਟਾਈ ਅਪ ਕੀਤਾ ਨੇ ਜਾਂ ਉਹਨਾਂ ਨੂੰ ਸੰਪਰਕ 'ਚ ਰਿਹਾ, ਜਿਨ੍ਹਾਂ ਨਾਲ ਉਹਨੇ ਵੱਡੇ ਹੋਰ ਫਰਾਡ ਕੀਤੇ ਨੇ, ਉਹਨਾਂ ਨਾਲ ਪਾਸੇ ਬਹਿ ਕੇ ਤਾਲਮੇਲ ਕਰ ਲੈਂਦਾ। ਸਾਡੇ ਨਾਲ ਤਾਲਮੇਲ 'ਚ ਅੱਜ ਨਹੀਂ ਆਇਆ। ਅਸੀਂ ਇੱਥੇ ਧਰਨਾ ਲਾ ਕੇ ਬੈਠੇ ਹਾਂ। ਅਗਲਾ ਸਾਡਾ ਅਲਟੀਮੇਟ ਇਹ ਆ ਵੀ ਅਸੀਂ ਪੁਲਿਸ ਨੂੰ ਵੀ ਲਿਖਤੀ ਰੂਪ ਰਿਕਾਰਡ ਮੁਤਾਬਕ ਦਿਆਂਗੇ ਵੀ ਜੇਕਰ ਸਾਡਾ ਮੁਆਵਜ਼ਾ ਵਾਪਸ ਕਰਦਾ ਹੈ ਤੇ ਅਸੀਂ ਉਹਦੇ ਤੇ ਕਾਰਵਾਈ ਨਹੀਂ ਕਰਾਂਗੇ। ਜੇ ਉਹ ਸਾਡਾ ਮੁਆਵਜ਼ਾ ਵਾਪਸ ਨਹੀਂ ਵਾਪਸ ਨਹੀਂ ਦਿੰਦਾਗਾ, ਅਗਲਾ ਜਿਹੜਾ ਸਾਡਾ ਐਕਸ਼ਨ ਹੋਊਗਾ, ਪੁਲਿਸ ਨੂੰ ਦੱਸੇ ਤੋਂ, ਪੁਲਿਸ ਨੂੰ ਐਪਲੀਕੇਸ਼ਨ ਦਿੱਤੇ ਦੇ ਬਾਵਜੂਦ ਅਸੀਂ ਉਹਦਾ ਜਿਹੜੇ ਘਰ ਟਰੇਸ ਕਰ ਲਿਆ, ਅਸੀਂ ਉਹਦਾ ਘਰ ਵੇਖ ਲਿਆ, ਅਸੀਂ ਉਹਦੇ ਘਰ ਦੇ ਅੱਗੇ ਪੱਕਾ ਮੋਰਚਾ ਲਾ ਕੇ ਆਉਣ ਵਾਲੇ ਸਮੇਂ ਤੱਕ ਬੈਠਾਂਗੇ। ਅਸੀਂ ਉਹਨੂੰ ਘੱਟੋ ਘੱਟ ਅ, ਅਗਲੀ ਅ, ਮਾਰਚ ਦੀ ਪੰਦਰਾਂ ਤਰੀਕ ਤੱਕ ਅਲਟੀਮੇਟ ਦਿੰਦੇ ਆ। ਪੰਦਰਾਂ ਮਾਰਚ ਤੋਂ ਪਹਿਲੋਂ ਪਹਿਲੋਂ ਸਾਨੂੰ ਪੈਸੇ ਵਾਪਸ ਦੇ ਦੇ, ਸਾਡਾ ਮੁਆਵਜ਼ਾ ਵਾਪਸ ਦੇ ਦੇਵੇ। ਜੇਕਰ ਨਹੀਂ ਦਿੰਦਾ ਤੇ ਪੰਦਰਾਂ ਮਾਰਚ ਤੋਂ ਬਾਅਦ ਫਿਰ ਅਸੀਂ ਸਾਡੀ ਜਥੇਬੰਦੀ ਵਿਚਾਰੂਗੀ, ਜ਼ਿਲ੍ਹਾ ਟੀਮ ਵਿਚਾਰੂਗੀ, ਇਧਰ ਸੂਬਾ ਕਮੇਟੀ ਨਾਲ ਗੱਲ ਕਰਕੇ ਅਸੀਂ ਉਹਦੇ ਘਰ ਜਲੰਧਰ ਜਿਹੜਾ ਨੰ- ਉਹਦਾ ਘਰ ਟਰੇਸ ਕੀਤਾ, ਉਸ ਘਰ ਦੇ ਅੱਗੇ ਪੱਕਾ ਮੋਰਚਾ ਲਾ ਕੇ ਬੈਠਾਂਗੇ।
ਇਸ ਤੋਂ ਪਹਿਲੇ ਕੋਈ ਤੁਸੀਂ ਪੁਲਿਸ ਕੰਪਲੇਂਟ ਕਿਉਂ ਨਹੀਂ ਦਿੱਤੀ?
ਵੇਖੋ, ਪੁਲਿਸ ਕੰਪਲੇਂਟ ਤਾਂ ਅਸੀਂ ਤਾਂ ਦੇਈਏ ਜੇ ਸਾਡੀ ਗੱਲ ਕੋਈ ਨਾ ਸੁਣੇ। ਸਾਡੀ ਗੱਲ ਸੁਣਦਾ ਰਿਹਾ, ਪਰ ਹੁਣ ਉਹ ਸਾਡੇ ਸੰਪਰਕ 'ਚ ਨਹੀਂ ਆ ਰਿਹਾਗਾ।
ਹੁਣ
ਹੁਣ ਅੱਜ ਵੀ ਸਾਡੇ ਸੰਪਰਕ 'ਚ ਨਹੀਂ ਆ ਰਿਹਾ। ਉਹਨੇ ਬੁਲਾਇਆ ਸੀਗਾ, ਬੁਲਾ ਕੇ ਹੁਣ ਸਾਡੇ ਤੇ ਇੱਥੋਂ ਦਫ਼ਤਰ ਬੰਦ, ਉਹ ਇਹ ਤਾਂ ਦਫ਼ਤਰ 'ਚ ਆਉਂਦਾ ਹੀ ਨਹੀਂ। ਉਹ ਉਹਦਾ ਦਫ਼ਤਰ ਹੀ ਪਾਸੇ ਕਿਤੇ ਖੋਲ ਕੇ ਬੈਠਾ, ਜਿਹੜੇ ਦਫ਼ਤਰ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਇਸ ਟਾਈਮ, ਪਰ ਅਸੀਂ ਉਹਦਾ ਘਰ ਟਰੇਸ ਕਰ ਲਿਆ।
ਹੁਣ ਜਿਹੜੇ ਦਫ਼ਤਰ ਦੇ ਬਾਹਰ ਤੁਸੀਂ ਬੈਠੇ ਹੋ, ਦਫ਼ਤਰ ਖੁੱਲ੍ਹਾ ਹੈ?
ਨਹੀਂ, ਦਫ਼ਤਰ ਬੰਦ ਹੁੰਦਾ ਉਹਦਾ।
ਪੁਲਿਸ ਵੀ ਪਹੁੰਚੀ ਹੈ, ਪੁਲਿਸ ਵੱਲੋਂ ਕੀ ਕਿਹਾ ਗਿਆ?
ਅ, ਪੁਲਿਸ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਵੀ ਸਾਨੂੰ ਤੁਸੀਂ ਲਿਖਤੀ ਰੂਪ ਦਿਓ, ਅਸੀਂ ਲਿਖਤੀ ਰੂਪ ਮੁਤਾਬਕ ਉਹਦੇ ਤੇ ਇਹ, ਕਾਰਵਾਈ ਕਰਾਂਗੇ। ਜੇ ਉਹ ਤੁਹਾਡਾ ਮੁਆਵਜ਼ਾ ਦਿੰਦਾ ਤੇ ਠੀਕ ਹੈ, ਨਹੀਂ ਤਾਂ ਅਸੀਂ ਅਗਲੀ ਉਹਦੇ ਤੇ ਕਾਰਵਾਈ ਕਰਾਂਗੇ। ਪਰ ਅਸੀਂ ਪੁਲਿਸ ਦੀ ਕਾਰਵਾਈ ਤੋਂ ਉੱਤੋਂ ਦੀ ਉਹਦੇ ਘਰ ਅੱਗੇ ਪੱਕਾ ਮੋਰਚਾ ਲਾ ਕੇ ਬੈਠਾਂਗੇ ਜੇ ਸਾਡੇ ਉੱਤੇ ਗੱਲ ਨਹੀਂ ਸੁਣਦਾ ਤਾਂ।
ਧਰਨਾ ਨਹੀਂ, ਇਹਨਾਂ ਦੀ ਨਾ ਅੱਗੇ ਸੈਟਲਮੈਂਟ ਹੁੰਦੀ ਰਹੀ ਹੈ। ਹਰਭਜਨ ਸਿੰਘ ਦੀ ਲੜਕੀ ਪ੍ਰੀਤੀ ਨਾ ਯੂਕੇ ਗਈ ਸੀਗੀ ਹੋਪ ਵਾਲੇ ਜਿਹੜੇ ਹੈਗੇ ਆ ਏਜੰਟ, ਹਰਦੀਪ ਜੀ ਦਾ ਨਾਮ ਦਾ ਦੱਸ ਰਹੇ ਆ, ਉਹਨਾਂ ਥਰੂ ਇੱਕ ਸਾਲ ਪਹਿਲੋਂ ਗਈ ਹੈ।
ਜੀ। ਹਾਂਜੀ ਹਾਂਜੀ।
ਇਹਨਾਂ ਦੀ ਸੈਟਲਮੈਂਟ ਇਹ ਆਪ ਹੀ ਕਰਦੇ ਰਹਿੰਦੀ, ਲੜਕੀ ਪਹੁੰਚ ਵੀ ਗਈ ਸੀ ਉੱਥੇ।
ਜੀ।
ਤੇ ਇਹ ਕਹਿੰਦੇ ਵੀ ਉੱਥੇ ਸਾਨੂੰ ਜਾ ਕੇ ਕੰਮ ਨਹੀਂ ਮਿਲਿਆ। ਠੀਕ ਹੈ, ਇਹਨਾਂ ਦੀ ਇਹੀ ਕੰਪਲੇਂਟ ਹੈ। ਇਹ ਅੱਗੇ ਵੀ ਆਉਂਦੇ ਰਹੇ ਆ, ਇਹਨਾਂ ਨੇ ਧਰਨਾ ਨਹੀਂ ਲਗਾਇਆ। ਇਹ ਕਹਿੰਦੇ ਵੀ ਅਸੀਂ ਉਹਨਾਂ ਨਾਲ ਮਿਲਣ ਹੀ ਆਏ ਸੀਗੇ ਤੇ ਉਹ ਸਾਨੂੰ ਮਿਲ ਨਹੀਂ ਰਿਹਾ, ਫੋਨ ਤੇ ਸਾਡੇ ਨਾਲ ਗੱਲ ਇਹਨਾਂ ਦੀ ਹੁੰਦੀ ਰਹੀ ਹੈ।
ਜੀ। ਜੀ।
ਤੇ ਇਹਨਾਂ ਨੂੰ ਮੈਂ ਇਹੀ ਕਿਹਾ ਵੀ ਜੇ ਤੁਸੀਂ ਕੋਈ ਲਿਖਤੀ ਦਰਖਾਸਤ ਦਿੱਤੀ ਹੈ ਤੇ ਜੇ ਉੱਤੇ ਕੋਈ ਤੁਹਾਡੀ ਕਾਰਵਾਈ ਨਹੀਂ ਹੋਈ ਤੇ ਫਿਰ ਤੇ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੈ।
ਜੀ। ਜੀ। ਜੀ।
ਜਦੋਂ ਮੈਂ ਕਿਹਾ ਤੁਹਾਡੀ ਹਲੇ ਤੁਹਾਡੇ ਕੋਲ ਕੋਈ ਕੰਪਲੇਂਟ ਨਹੀਂ ਗੀ, ਤੁਸੀਂ ਜ- ਨਹੀਂ, ਕੋਈ ਕੰਪਲੇਂਟ ਨਹੀਂ ਇਹਨਾਂ ਦੀ।
ਪਹਿਲਾਂ ਕੋਈ ਕੰਪਲੇਂਟ ਨਹੀਂ ਹੈ? ਜੀ।
ਤੇ ਜੇ ਤੁਸੀਂ ਕੰਪਲੇਂਟ ਦਓਗੇ ਆਪਣੀ ਤੇ ਫਿਰ ਉੱਤੇ ਪੁਲਿਸ ਪ੍ਰਸ਼ਾਸਨ ਜਿਹੜਾ ਵੀ ਜੋ ਵੀ ਬਣਦੀ ਕਾਰਵਾਈ ਕਰੇਗਾ।
ਤੇ ਹੁਣ ਇਹਨਾਂ ਨੇ ਕੰਪਲੇਂਟ ਦੇ ਦਿੱਤੀ ਹੈ ਕੋਈ?
ਨਹੀਂ ਨਹੀਂ, ਇਹਨਾਂ ਨੇ ਸਲਾਹ ਕਰ ਰਹੇ ਆ ਆਪਣੀ ਕਮੇਟੀ ਦੇ। ਤੇ ਉਹਨਾਂ ਨੂੰ ਮੈਂ ਕਿਹਾ ਜੋ ਵੀ ਤੁਹਾਡੇ ਨਾਲ ਵਾਰਦਾਤ ਹੋਈ ਉਹ ਤੁਸੀਂ ਉਹ ਪੂਰਾ ਸੰਖੇਪ ਹਾਲਾਤ ਲਿਖ ਕੇ ਆਪਣੇ ਸੀਪੀ ਆਫਿਸ ਦਿਓ।
ਜੀ।
ਮਾਨਯੋਗ ਸੀਪੀ ਸਾਹਿਬ ਵੱਲੋਂ, ਪੰਜਾਬ ਸਰਕਾਰ ਵੱਲੋਂ ਸਖਤ ਹਦਾਇਤਾਂ ਹੈ ਕਿ ਜਿਹੜਾ ਵੀ ਕੋਈ ਫਰਾਡ ਇਸ ਤਰ੍ਹਾਂ ਦਾ ਕਰਦਾ, ਉਹਨੂੰ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਫਿਲਹਾਲ ਜਿਹੜਾ ਇੱਥੇ ਦਰਿਆ ਵਿਛਾ ਕੇ ਧਰਨਾ ਤਾਂ ਲਗਾ ਕੇ ਬੈਠੇ ਨੇ, ਤੇ ਇਸ ਨੂੰ ਲੈ ਕੇ ਤੁਸੀਂ ਇੱਕ ਵਾਰ ਏਜੰਟ ਨਾਲ ਗੱਲਬਾਤ ਹੋਈ ਤੁਹਾਡੀ ਕੋਈ ਵਾਰਤਾਲਾਪ ਹੋਈ?
ਧਰਨਾ ਨਹੀਂ, ਏਜੰਟ ਨਾਲ ਨਹੀਂ, ਸਾਡੇ ਨੂੰ ਇਹਨਾਂ ਨੇ ਹਾਲੇ ਕੋਈ ਇਹਦਾ ਲਿਖਤੀ ਸਾਨੂੰ ਨਹੀਂ ਦਿੱਤਾ।
ਜੀ।
ਜਦੋਂ ਵੀ ਲਿਖਤੀ ਦਰਖਾਸਤ ਦੇਣਗੇ, ਉਹਨਾਂ ਕਾਰਵਾਈ ਕਰਾਂਗੇ।